ਔਰ ਇਸ ਸਦੀ ਦੇ ਵਿੱਚ ਇੱਕ ਹੋਰ ਦੁਬਿਧਾ ਵੀ ਖੜ੍ਹੀ ਹੋ ਗਈ ਹੈ, ਪੀੜ੍ਹੀ ਅੰਤਰਾਲ ਵੀ ਬੜਾ ਪੈਦਾ ਹੋ ਗਿਆ ਹੈ। ਪਿਓ ਪੁੱਤਰ ਦੇ ਵਿੱਚ ਬਹੁਤ ਵੱਡਾ ਫ਼ਾਸਲਾ ਹੋ ਗਿਆ ਹੈ। ਪੁਰਾਣੇ ਜ਼ਮਾਨੇ 'ਚ ਨਹੀਂ ਸੀ, ਚੰਦ ਸਦੀਆਂ ਪਿੱਛੇ ਚਲੇ ਜਾਓ, ਹਰ ਇੱਕ ਦਾ ਗੁਰੂ, ਉਸਤਾਦ ਉਸ ਦਾ ਪਿਓ ਹੀ ਹੁੰਦਾ ਸੀ। ਇੱਕ ਤਰਖਾਣ ਹੈ, ਕਾਰਪੈਂਟਰ, ਬੱਚਾ ਪਿਓ ਤੋਂ ਹੀ ਲੱਕੜ ਦਾ ਸਾਰਾ ਕੰਮ ਸਿੱਖਦਾ ਸੀ। ਪਿਓ ਸਹਿਜੇ ਸਹਿਜੇ ਬਜ਼ੁਰਗ ਹੁੰਦਾ ਜਾ ਰਿਹਾ ਹੈ, ਲੱਕੜ ਦੇ ਸੰਬੰਧ ਵਿੱਚ ਉਸ ਦੀ ਜਾਣਕਾਰੀ, ਘੜਨ ਦੇ ਸੰਬੰਧ ਵਿੱਚ ਉਸ ਦਾ ਗਿਆਨ ਵੀ ਵੱਧਦਾ ਜਾ ਰਿਹਾ ਹੈ। ਹਰ ਹਾਲਤ ਵਿੱਚ ਪਿਓ ਅੱਗੇ ਹੁੰਦਾ ਸੀ ਗਿਆਨ ਦੇ ਵਿੱਚ ਪੁੱਤਰ ਨਾਲੋਂ, ਤਾਂ ਪੁੱਤਰ ਦੇ ਮਨ ਦੇ ਸਤਿਕਾਰ ਹੁੰਦਾ ਸੀ, ਸ਼ਰਧਾ ਹੁੰਦੀ ਸੀ। ਗਹਿਣੇ ਘੜਨ ਦਾ ਕੰਮ ਇੱਕ ਸੁਨਾਰ ਆਪਣੇ ਪਿਓ ਤੋਂ ਹੀ ਸਿੱਖਦਾ ਸੀ। ਪਿਓ ਉਸ ਦਾ ਉਸਤਾਦ ਹੁੰਦਾ ਸੀ, ਪਿਓ ਉਸ ਦਾ ਗਹਿਣਿਆਂ ਨੂੰ ਘੜਨ ਦੇ ਸੰਬੰਧ ਵਿੱਚ ਗੁਰੂ ਹੁੰਦਾ ਸੀ। ਔਰ ਹਰ ਹਾਲਤ ਵਿੱਚ ਪਿਓ ਅੱਗੇ ਹੁੰਦਾ ਸੀ ਜਾਣਕਾਰੀ ਦੇ ਵਿੱਚ, ਤੋ ਪਿਤਾ ਦਾ ਸਤਿਕਾਰ ਮਨ ਦੇ ਵਿੱਚ ਬਣਿਆ ਰਹਿੰਦਾ ਸੀ। ਇੱਕ ਲੋਹਾਰ ਲੋਹੇ ਨੂੰ ਘੜਨ ਦੀ ਸਾਰੀ ਕਿਰਿਆ ਆਪਣੇ ਪਿਓ ਤੋਂ ਹੀ ਸਿੱਖਦਾ ਸੀ। ਲੋਹਾਰ ਦਾ ਬੱਚਾ ਲੋਹਾਰ ਹੀ ਹੁੰਦਾ ਸੀ।